ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਜ਼ਿਲ੍ਹਾ ਪਠਾਨਕੋਟ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਬਮਿਆਲ ਦੇ ਨਜ਼ਦੀਕ ਉਂਝ ਦਰਿਆ ਦੇ ਨੇੜੇ ਇੱਕ ਵੱਡੀ ਕਾਰਵਾਈ ਕੀਤੀ ਗਈ, ਜਿਸ ਦੇ ਚੱਲਦੇ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਸ਼ਾਮਿਲ ਮੁਹੰਮਦ ਸ਼ਰੀਫ ਪੁੱਤਰ ਨਿਵਾਜੂਦੀਨ ਪਿੰਡ ਪੜੋਲੀ ਬਮਿਆਲ, ਜਿਸ ਵੱਲੋਂ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਘਰ ਬਣਾਇਆ ਸੀ, ਜਿਸ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਦੇਖਰੇਖ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੇਸੀਬੀ ਮਸ਼ੀਨ ਨਾਲ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ। ਇਸ ਸੰਬੰਧੀ ਐਸਪੀ ਹੈੱਡਕੁਆਰਟਰ ਜੋਗਿੰਦਰ ਸ਼ਰਮਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਵਿਅਕਤੀਆਂ ਤੇ ਕੁੱਲ 6 ਮਾਮਲੇ ਦਰਜ ਸਨ, ਜਿਨ੍ਹਾਂ ਵਿੱਚੋਂ ਤਿੰਨ ਇਸ ਸਾਲ ਦੇ ਐਨਡੀਪੀਐਸ ਦੇ ਦਰਜ ਹੋਏ ਹਨ, ਜਿਸ ਦੇ ਚੱਲਦੇ ਇਸ ਪਰਿਵਾਰ ਨੂੰ ਇਤਲਾਹ ਦਿੱਤੀ ਗਈ ਸੀ ਕਿ ਇਸ ਪ੍ਰਾਪਰਟੀ ਤੋੜ ਦਿੱਤੀ ਜਾਵੇਗੀ, ਜਿਸ ਦੇ ਤਹਿਤ ਅੱਜ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਕੀਤੀ ਗਈ।
ਇਹ ਮੁਹੰਮਦ ਸ਼ਰੀਫ ਸਨ ਆਫ ਨਵਾਜੂਦੀਨ, ਪਿੰਡ ਪਿੰਡੀ ਪਲੋਲੀਆਂ, ਇਹਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਜਿਸ ਸੰਬੰਧੀ ਐਗਜ਼ੀਕਿਊਟਿਵ ਮੈਜਿਸਟ੍ਰੇਟ ਐਸਡੀਐਮ ਪਠਾਨਕੋਟ, ਉਹਨਾਂ ਵੱਲੋਂ ਇਹਨੂੰ ਡਿਮੋਲਿਸ਼ ਕਰਨ ਵਾਸਤੇ ਵੀ ਪਹਿਲਾਂ ਇਹਨੂੰ ਕਿਹਾ ਗਿਆ ਵਾ ਕਈ ਵਾਰ, ਪਰ ਇਹਨੇ ਨਹੀਂ ਕੀਤਾ, ਜਿਹਦੇ ਤੇ ਇਹ ਪੁਲਿਸ ਹੈਲਪ ਲਈ ਲਿਖਿਆ ਸੀਗਾ, ਜਿਸ ਵਿੱਚ ਜਦੋਂ ਇਹਦਾ ਪੁਲਿਸ ਰਿਕਾਰਡ ਵੀ ਅਸੀਂ ਜਦੋਂ ਇਦਾਂ ਦਾ ਆਰਡਰ ਹੁੰਦਾ ਤਾਂ ਫਿਰ ਪੁਲਿਸ ਰਿਕਾਰਡ ਵੀ ਚੈੱਕ ਕਰਦੇ ਆ। ਇਹ ਤੇ 6 ਪਰਚੇ ਦਰਜ ਆ, ਜਿਹਦੇ ਵਿੱਚ ਤਿੰਨ ਐਨਡੀਪੀਐਸ ਦੇ ਇਸ ਸਾਲ ਦੇ ਹੀ ਪਰਚੇ ਦਰਜ ਆ, ਜਿਹਦੇ ਵਿੱਚ ਕਮਰਸ਼ੀਅਲ ਐਨਡੀਪੀਐਸ ਦੇ ਕੇਸ ਵੀ ਰਜਿਸਟਰਡ ਆ ਇਹ ਤੇ। ਸੋ ਇਹਨੂੰ ਅੱਜ ਜਿਹੜੇ ਐਗਜ਼ੀਕਿਊਟਿਵ ਮੈਜਿਸਟ੍ਰੇਟ ਸਾਹਿਬ ਜੋ ਉਹ ਵੀ ਨਾਲ ਹੈਗੇ ਆ, ਜਿਨ੍ਹਾਂ ਦੀ ਹਾਜ਼ਰੀ ਵਿੱਚ ਇਹਨੂੰ ਅੱਜ ਡਿਮੋਲਿਸ਼ ਕੀਤਾ ਗਿਆ ਵਾ ਤੇ ਜੋ ਨਾਲੇ ਜਿਹੜੇ ਮੈਜਿਸਟ੍ਰੇਟ ਸਾਹਿਬ ਦੇ ਆਰਡਰ ਤੋੜਨ ਦੀ ਉਹਨਾਂ ਦੀ ਨਾਲ ਕੰਪਲਾਈਂਸ ਹੋ ਗਈ ਹੈ।